ਯੂਨਿਟ ਨੂੰ ਖੇਮਕਰਨ ਸੈਕਟਰ ਦੇ ਵਿੱਚ ਭੇਜ ਦਿੱਤਾ ਗਿਆ ਦੁਸ਼ਮਣ ਦੇ ਪਿੱਛੇ ਰੋਡ ਬਲੌਕ ਲਗਾਉਣ ਲਈ।
ਓਕੇ। ਓਕੇ।
ਸਾਡੀ ਬਟਾਲੀਅਨ ਨੇ ਪਿੱਛੇ ਜਾ ਕੇ ਦੁਸ਼ਮਣ ਦੇ ਰੋਡ ਬਲੌਕ ਲਗਾਉਣਾ ਸੀ ਔਰ ਅੱਗੇ ਤੋਂ ਪੂਰੀ ਡਿਵੀਜ਼ਨ ਨੇ ਹਮਲਾ ਕਰਨਾ ਸੀ ਬ੍ਰਿਗੇਡ ਵਾਈਜ਼।
ਓਕੇ।
ਅਸੀਂ ਪਿੱਛੇ ਪਹੁੰਚ ਗਏ। ਕੋਈ ਸਾਡੇ ਜਵਾਨ ਸੀ ਜਿਨ੍ਹਾਂ ਨੂੰ ਉਸ ਏਰੀਏ ਦੇ ਸੀ ਰਸਤਿਆਂ ਦਾ ਪਤਾ ਸੀਗਾ।
ਜੀ।
ਅਸੀਂ ਉਸ ਪਿੱਛੇ ਸਾਈਡ ਤੋਂ ਹੁੰਦੇ ਹੋਏ ਦੁਸ਼ਮਣ ਦੇ ਪਿੱਛੇ ਖੇਤਾਂ 'ਚ ਪਹੁੰਚ ਗਏ।
ਜੀ। ਓਕੇ।
ਸਵੇਰ ਦੇ ਟਾਈਮ, ਅਰਲੀ ਮਾਰਨਿੰਗ।
ਅੱਛਾ, ਖੇਮਕਰਨ ਸਾਹਿਬ।
ਖੇਮਕਰਨ ਦੇ ਵਿੱਚ।
ਜੀ।
ਉਹਨਾਂ ਦੀ ਖੇਮਕਰਨ ਦੇ ਵਿੱਚ ਉੱਥੇ ਆਰਮਡ ਰੈਜੀਮੈਂਟ ਸੀ, ਇੱਕ ਆਰਮਡ ਬ੍ਰਿਗੇਡ ਸੀ।
ਓਕੇ।
ਉਹ ਜਦੋਂ ਸਾਡਾ ਹਮਲਾ ਹੋਣਾ ਸੀ, ਉਹ ਹਮਲਾ ਫੇਲ ਹੋ ਗਿਆ।
ਓਕੇ।
ਉਹ ਹਮਲਾ ਫੇਲ ਹੋਣ ਕਰਕੇ ਅਸੀਂ ਪਿੱਛੇ ਸਿਟਿੰਗ ਡੱਕ ਸੀਗੇ।
ਓ ਮਾਈ ਗੌਡ।
ਅਸੀਂ ਉਸ ਖੇਤਾਂ ਦੇ ਵਿੱਚ ਲੁਕੇ ਬੈਠੇ ਸੀਗੇ।
ਜੀ।
ਉਸ ਹੁਣ ਕੀ ਕਰੀਏ, ਹੁਣ ਕੀ ਕਰੀਏ?
ਕੀ ਕਰੀਏ?
ਲੇਕਿਨ ਫਿਰ ਜਦੋਂ ਸੀਓ ਸਾਹਿਬ ਨੇ ਡਿਸਾਈਡ ਕੀਤਾ ਕਿ ਚਲੋ ਦੇਖਦੇ ਹਾਂ ਰੈਕੀ ਕਰਕੇ।
ਹਾਂ। ਜੀ।
ਮੈਂ ਕਮਾਂਡਿੰਗ ਅਫਸਰ, ਨਾਲ ਇੱਕ ਆਰਟੀਓ ਅਫਸਰ ਤੇ ਨਾਲ ਇੱਕ ਕੰਪਨੀ ਕਮਾਂਡਰ, ਅਸੀਂ ਦੇਖਿਆ ਵੀ ਹੁਣ ਕੀ ਕਰ ਸਕਦੇ ਹਾਂ।
ਜੀ।
ਉਹ ਪਿੰਡ ਨਜ਼ਦੀਕ ਆਉਂਦਾ ਸੀ ਬੈਰਿਕਸ ਦਾ, ਪੁਲਿਸ ਦੀਆਂ ਬੈਰਿਕਸ ਸੀਗੀਆਂ।
ਓਕੇ।
ਸੀ ਉਹਨੇ ਕਿਹਾ ਕਿ ਪਹਿਲਾਂ ਆਪਣਾ ਪਿੰਡ ਦੇ ਵਿੱਚ ਵੜ ਜਾਈਏ, ਫਿਰ ਇਹ ਸਾਡਾ ਕੁਝ ਨਹੀਂ ਕਰ ਸਕਦੇ।
ਹਾਂ, ਕਰ ਸਕਦੇ, ਬਿਲਕੁਲ।
ਤੇ ਫਿਰ ਅਸੀਂ ਉੱਥੋਂ ਉਸ ਦੀ ਤਰਫ ਚਲੇ।
ਜੀ।
ਬਟਾਲੀਅਨ ਨੂੰ ਆਰਡਰ ਦਿੱਤਾ, ਆਲ ਸਾਡੇ ਪਿੱਛੇ ਮੂਵ। ਮੈਂ ਇੱਕ ਐਡਜੂਟੈਂਟ ਅਫਸਰ ਹੁੰਦੇ ਹੋਏ ਇੱਕ ਇੰਟੈਲੀਜੈਂਸ ਆਰਡਰ ਦੇ ਨਾਲ ਅੱਗੇ ਚੱਲ ਰਿਹਾ ਸੀ, ਪੂਰੀ ਬਟਾਲੀਅਨ ਸਾਡੇ ਪਿੱਛੇ ਸੀ, ਸੀਓ ਸਾਹਿਬ ਮੇਰੇ ਪਿੱਛੇ ਸੀ।
ਜੀ। ਪਿੱਛੇ ਸੀ।
ਤੇ ਲੇਕਿਨ ਅਨਫੋਰਚੂਨੇਟਲੀ ਰੇਲਵੇ ਲਾਈਨ ਜਾਂਦੀ ਹੈਗੀ ਜਿਹੜੀ ਕਿ ਖੇਮਕਰਨ ਤੋਂ ਅੱਗੇ ਮਾਛੀਕੇ ਸਾਈਡ ਨੂੰ, ਉਸ ਦੇ ਉੱਪਰ ਤੋਂ ਇੱਕ ਰੋਡ ਆਉਂਦੀ ਸੀ।
ਕਿਆ ਬਾਤ। ਜੀ। ਜੀ। ਜੀ।
ਅਸੀਂ ਰੋਡ ਨੂੰ ਪਾਰ ਕਰਨਾ ਸੀ।
ਜੀ।
ਦੁਸ਼ਮਣ ਦੇ ਟੈਂਕ ਉਸ ਨੂੰ ਕਵਰ ਕਰ ਰਹੇ ਸੀ।
ਕਿਆ ਬਾਤ ਹੈ।
ਮੈਂ ਸੀਓ ਨੂੰ ਕਿਹਾ ਕਿ ਮੈਂ ਸਰ, ਦੁਸ਼ਮਣ ਦੇ ਟੈਂਕ ਲੈਫਟ ਸਾਈਡ ਤੇ ਕਵਰ ਕਰ ਰਹੇ ਨੇ।
ਜੀ।
ਤੇ ਉਹ ਕਹਿੰਦਾ, ਬਲਦੇਵ, ਉਹ ਪਿੰਡ ਦੀ ਦਾ?
ਹਾਂ।
ਮੈਂ ਕਿਹਾ ਹਾਂ। ਚਲੋ, ਅਸੀਂ ਕੋਈ 15-16 ਬੰਦੇ ਇਕੱਠੇ ਰੋਡ ਨੂੰ ਪਾਰ ਕੀਤਾ।
ਪਿੰਡ 'ਚ ਵੜ ਗਏ। ਅੱਛਾ ਜੀ।
ਰੋਡ ਨੂੰ ਪਾਰ ਕਰਕੇ ਭੱਜ ਕੇ ਜਾ ਕੇ ਖਾਲਾਂ ਦੇ ਵਿੱਚ ਕਰ ਗਏ।
ਪਿੰਡਾਂ 'ਚ, ਪਿੰਡ 'ਚ।
ਉਹਨਾਂ ਨੇ ਫਾਇਰ ਕੀਤਾ ਮਸ਼ੀਨ ਗਨ ਦਾ, ਲੇਕਿਨ ਸਾਡੇ ਉੱਪਰ ਉਹ ਨਹੀਂ ਲੱਗੀਆਂ ਜੋ ਅਸੀਂ ਪਾਰ ਕਰ ਚੁੱਕੇ ਸੀਗੇ ਗੈਪ ਨੂੰ।
ਓਕੇ। ਹਾਂ। ਓਕੇ।
ਜਿਹੜਾ ਦੂਸਰਾ ਗੈਪ ਆਇਆ, ਉਹਦੇ ਵਿੱਚ 16 ਜਵਾਨ ਸਾਡੇ ਮਾਰੇ ਗਏ, ਕਿਉਂਕਿ ਫਾਇਰਿੰਗ ਰੇਂਜ ਦੇ ਵਿੱਚ ਸੀਗੇ, ਰੋਡ ਦੇ ਉੱਪਰ ਖਾਲੀ ਜਗ੍ਹਾ ਦੇ ਵਿੱਚ ਸੀ।
ਜੀ। ਆਹਾ। ਨੈਚੁਰਲੀ, ਨੈਚੁਰਲੀ। ਬਿਲਕੁਲ ਬਿਲਕੁਲ।
ਤੇ ਉਸ ਤੋਂ ਬਾਅਦ ਫਿਰ ਹਲੇ ਪਿੱਛੇ ਜਵਾਨ ਆਉਂਦੇ ਰਹੇ। ਉਸ ਤੋਂ ਬਾਅਦ ਫਿਰ ਅਸੀਂ ਅੱਗੇ ਗਏ। ਅੱਗੇ ਗਏ ਤਾਂ ਪਿੱਛੇ ਰੇਲਵੇ ਲਾਈਨ ਦੇ ਉੱਪਰ ਦੁਸ਼ਮਣ ਦਾ ਟੈਂਕ ਖੜਾ ਸੀ। ਉਸ ਨੇ ਚਲਾਕੀ ਕੀਤੀ ਕਿ ਉਹ ਖਾਕੀ ਵਰਦੀ ਪਾਈ ਹੋਈ ਅਫਸਰ ਖੜਾ ਸੀਗਾ।
ਅੱਛਾ ਜੀ। ਹਾਂ। ਅੱਛਾ ਜੀ।
ਪਾਕਿਸਤਾਨੀਆਂ ਦੀ ਬਲੈਕ ਡਾਂਗਰੀਜ਼ ਹੁੰਦੀਆਂ ਨੇ, ਇੰਡੀਅਨ ਆਰਮੀ ਦੀਆਂ ਖਾਕੀ ਹੁੰਦੀਆਂ ਸੀ, ਤੇ ਉਸ ਕਰਕੇ ਉਹ ਦੂਜੀ ਵਰਦੀ ਪਾਏ ਕੇ ਖੜਾ ਸੀ ਉੱਪਰ।
ਜੀ ਜੀ, ਬਿਲਕੁਲ। ਖਾਕੀ ਹੁੰਦੀਆਂ ਨੇ। ਓ ਹੋ ਹੋ। ਓਏ ਹੋਏ।
ਉਹਨੇ ਦੇਖ ਲਿਆ ਅਸੀਂ ਐਸੀ ਜਗ੍ਹਾ ਤੇ ਫਸ ਗਏ ਕਿ ਨਾ ਤਾਂ ਅਸੀਂ ਭੱਜਣ ਜੋਗੇ, ਨਾ ਰਾਈਟ ਜਾਣ ਜੋਗੇ, ਨਾ ਲੈਫਟ ਜਾਣ।
ਹਾਂ। ਹਾਂ। ਲੈਫਟ ਜਾਣ ਲੱਗੇ।
ਲੈਫਟ ਸਾਈਡ ਤੇ ਗੰਨੇ ਦਾ ਖੇਤ ਸੀ, ਰਾਈਟ ਸਾਈਡ ਤੇ ਖਾਲੀ ਪਲਾਟ ਲੈਂਡ ਸੀ, ਵਾਹਿਆ ਹੋਇਆ ਖੇਤ।
ਜੀ। ਓਕੇ। ਓਕੇ।
ਤੇ ਕਾਫੀ ਉਸ ਟਾਈਮ ਤੇ ਜਦੋਂ ਅਸੀਂ ਉਹਨੂੰ ਸ਼ੱਕ ਹੋਇਆ ਕਿ ਆਪਣੇ ਟੈਂਕ ਨਹੀਂ ਹੋ ਸਕਦੇ, ਤੇ ਮੈਂ ਕਿਹਾ, ਮੈਂ ਦਰਖਤ ਦੇ ਪਿੱਛੇ ਗਿਆ, ਇੱਕ ਦਰਖਤ ਦੇ ਪਿੱਛੇ ਖੜਾ ਹੋ ਕੇ ਦੇਖਿਆ।
ਹਾਂ। ਹਾਂ।
ਉਹ ਦਰਖਤ ਦੇ ਪਿੱਛੇ ਦੇਖਿਆ, ਉਹਨਾਂ ਦੇ ਪਿੱਛੇ ਜਵਾਨ ਵੀ ਸੀ ਪਾਕਿਸਤਾਨੀ।
ਜੀ।
ਮੈਂ ਕਿਹਾ, ਸਰ, ਇਹ ਦੁਸ਼ਮਣ ਦਾ ਟੈਂਕ ਹੈ।
ਹਾਂ।
ਪਰ ਉਦੋਂ ਨੂੰ ਫਿਰ ਉਹ ਅਫਸਰ ਨੇ ਦੇਖ ਲਿਆ।
ਦੇਖ ਹੀ ਲਿਆ।
ਉਹਨੇ ਕਿਹਾ ਕਿ ਸਰੈਂਡਰ ਕਰ ਦਿਓ, ਜਾਂ ਤਾਂ ਤੁਹਾਨੂੰ ਸਾਰਿਆਂ ਨੂੰ ਮਾਰ ਦਾਂਗੇ।
ਓਕੇ।
ਉਹ ਸੀਓ ਨੇ ਰਿਅਲਾਈਜ਼ ਕੀਤੀ ਸਿਚੁਏਸ਼ਨ ਵੀ ਜਵਾਨ ਮਾਰੇ ਜਾਣਗੇ ਐਵੇਂ ਬਿਨਾਂ ਮਤਲਬ।
ਜੀ ਜੀ।
ਤੇ ਉਹਨਾਂ ਨੇ ਸਰੈਂਡਰ ਕਰਤਾ।
ਓਕੇ।
ਤੇ ਉਹ ਸਰੈਂਡਰ ਕਰਕੇ ਉਹ ਬਾਕੀ ਜਵਾਨ ਜਿਹੜੇ ਪਿੱਛੋਂ ਆ ਰਹੇ ਸੀ ਲਾਈਨ ਦੇ ਵਿੱਚ, ਉਹ ਵੀ ਸਰੈਂਡਰ ਕਰਦੇ ਚਲੇ ਗਏ।
ਜੀ। ਨੈਚੁਰਲੀ।
ਤੇ ਮੇਰੇ ਕੋਲ ਇੱਕ ਅਫਸਰ ਆਇਆ, ਮੇਰੇ ਨਾਲ ਦਾ ਹੀ ਕੰਪਨੀ ਕਮਾਂਡਰ।
ਅੱਛਾ।
ਤੇ ਉਹ ਕਹਿੰਦਾ, ਚੱਲ ਹੁਣ ਜਿੱਥੇ ਸੀ ਹੋ ਗਿਆ ਉੱਥੇ ਆਪਾਂ ਚੱਲਦੇ ਹਾਂ।
ਹਾਂ ਹਾਂ।
ਮੈਂ ਕਿਹਾ, ਤੂੰ ਤਾਂ, ਤੇਰੀ ਤਾਂ ਸ਼ਾਦੀ ਨਹੀਂ ਹੋਈ, ਮੇਰੀ ਤਾਂ ਸ਼ਾਦੀ ਹੋਈ ਹੈ, ਮੈਂ ਤਾਂ ਨਹੀਂ ਸਰੈਂਡਰ ਕਰਦਾ।
<laughs> ਜੀ ਜੀ ਜੀ।
ਉਹ ਕਹਿੰਦਾ, ਨਹੀਂ, ਮੈਂ ਤਾਂ ਚੱਲਿਆ। ਮੈਂ ਕਿਹਾ, ਠੀਕ ਹੈ, ਤੂੰ ਜਾ।
ਅੱਛਾ ਜੀ।
ਮੈਂ ਗਲਤੀ ਇਹ ਕੀਤੀ ਕਿ ਮੈਂ ਇਕੱਲਾ ਕੋਸ਼ਿਸ਼ ਕੀਤੀ ਭੱਜਣ ਦੀ।
ਭੱਜਣ ਦੀ।
ਮੈਂ ਗੰਨੇ ਦੇ ਖੇਤ 'ਚ ਵੜ ਗਿਆ।
ਹਾਂ।
ਗੰਨੇ ਦੇ ਖੇਤ 'ਚ ਵੜ ਕੇ ਪਿੱਛੇ ਕਾਫੀ ਦੇਰ ਛੁਪਿਆ ਰਿਹਾ।
ਓਕੇ।
ਛੁਪਣ ਤੋਂ ਬਾਅਦ ਮੈਂ ਕਾਫੀ ਦੇਰ ਬਾਅਦ ਫਿਰ ਰਿਅਲਾਈਜ਼ ਕੀਤਾ ਕਿ ਹੁਣ ਕਿਸੇ ਪਾਸੇ ਰਸਤਾ ਲੱਭਾਂ, ਕਿੱਧਰ ਨੂੰ ਜਾਵਾਂ।
ਲੱਭਾਂ, ਬਿਲਕੁਲ।
ਤੇ ਲੇਕਿਨ ਉਹ ਗੰਨੇ ਦੇ ਖੇਤ ਚੋਂ ਜਾ ਕੇ, ਗੰਨੇ ਦੇ ਖੇਤ ਵਿੱਚ ਹੀ ਖੜਾ ਸੀ ਮੈਂ।
ਜੀ।
ਉਹ ਅੱਗੇ ਫੇਰ ਇੱਕ ਦੁਸ਼ਮਣ ਦਾ ਟੈਂਕ ਮਿਲ ਗਿਆ।
ਅੱਛਾ ਜੀ।
ਉਹ ਤਕਰੀਬਨ ਮੇਰੇ ਤੋਂ 50 ਗਜ ਦੇ ਫਾਸਲੇ ਤੇ ਦਰਖਤਾਂ ਦੀ ਝੁੰਡ ਦੇ ਵਿੱਚ ਸੀ।
ਓਕੇ।
ਉਸ ਦੇ ਉੱਪਰ ਇੱਕ ਉਹਨਾਂ ਦਾ ਜੇਸੀਓ ਖੜਾ ਸੀਗਾ।
ਅੱਛਾ ਜੀ।
ਉਸਨੇ ਮੈਨੂੰ ਦੇਖਿਆ, ਮੈਂ ਟੈਂਕ ਨੂੰ ਦੇਖਿਆ, ਉਹਨਾਂ ਨੇ ਸ਼ਾਊਟ ਕੀਤਾ ਕਿ ਸਰੈਂਡਰ ਕਰ ਦੋ।
ਅੱਛਾ ਜੀ। ਜੀ। ਜੀ।
ਤੇ ਮੈਂ ਕਿਹਾ, ਮੈਂ ਸਰੈਂਡਰ ਕਿਵੇਂ ਕਰ ਦਵਾਂ? ਮੇਰਾ ਹੱਥ ਆ ਚਲਾ ਗਿਆ ਸਟੇਨ ਗਨ ਦੇ ਉੱਪਰ।
ਓਕੇ। ਜੀ ਜੀ ਜੀ।
ਜਦੋਂ ਟੈਂਕ ਨੂੰ ਦੇਖਿਆ, ਬੰਦਾ ਉੱਪਰ ਖੜਾ ਦੇਖਿਆ, ਆਈ ਰਿਅਲਾਈਜ਼ the situation ਕਿ ਨਹੀਂ ਵੀ ਤੇਰੀ ਗਲਤੀ ਹੈ।
ਹਾਂ।
He fired Sten gun fire.
ਹਾਂ।
ਆਹ ਜਿਹੜਾ ਹੱਥ ਉੱਪਰ ਕਰਤਾ ਮੈਂ, ਆਹ ਹੱਥ ਸਟੇਨ ਦੇ ਉੱਪਰ ਸੀ, ਇੱਥੋਂ ਕਮੀਜ਼ ਦੇ ਵਿੱਚੋਂ ਮੇਰੀ ਗੋਲੀ ਨਿਕਲੀ।
ਜੀ। ਓ ਮਾਈ ਗੋਡ।
ਉਸਨੇ ਜਵਾਨ ਭੇਜਿਆ।
ਜੀ।
ਜਵਾਨ ਭੇਜ ਕੇ ਮੈਂ ਕਿਹਾ, ਮੈਂ ਵਾਟਰ ਬੋਤਲ ਖੋਲੀ, ਪਾਣੀ ਪੀਤਾ, death is come, it is come.
Naturally.
ਤੇ ਮੈਂ ਪਾਣੀ ਦੀ ਬੋਤਲ ਪੀ ਕੇ ਆਪਣੇ ਰੈਂਕਸ ਤਾਰੇ।
ਲਾਈ। ਹਾਂਜੀ।
ਤੇ ਮੈਂ ਤਾਰ ਹੀ ਰਿਹਾ ਸੀ, ਇਹਨਾਂ ਨੂੰ ਇੱਕ ਜਵਾਨ ਆਇਆ, ਉਹਨੇ ਸਾਲੇ ਮੇਰੇ ਪਿੱਛੇ ਬੇਨਟ ਲਾਤਾ।
ਓਕੇ, ਬਿਨਟ।
ਬੇਨਟ ਜਿਹੜਾ ਜਿਹਦੇ ਨਾਲ ਮਾਰੀਦਾ ਬੰਦੇ ਨੂੰ, ਉਹ ਤਿੱਖਾ ਹੁੰਦਾ, ਤਿੱਖਾ ਲੱਗਿਆ ਹੁੰਦਾ ਹੈ।
ਅੱਛਾ, ਜਿਹਦਾ ਉਹ ਮੂਹਰੇ ਤਿੱਖਾ ਜਿਹਾ ਲੱਗਾ। ਜੀ ਜੀ।
ਉਹਨੇ ਲਾਇਆ, ਕਹਿੰਦਾ ਹੱਥ ਉੱਪਰ ਕਰਦਾ ਕਿ ਮਾਰਦਾ?
ਹਾਂ। ਓਕੇ।
ਉਹ ਮੈਂ ਕਿਹਾ, ਮੈਂ ਅਫਸਰ ਹਾਂ, ਮੈਂ ਤੈਨੂੰ ਸਰੈਂਡਰ ਕਰਤਾ ਹੈਗਾ।
ਹਾਂ ਹਾਂ।
ਤੇ ਉਹਨੇ ਫਿਰ ਜ਼ੋਰ ਦੀ ਦਬਾਇਆ, ਜੋ ਜ਼ੋਰ ਦੀ ਦਬਾਇਆ, ਉਹ ਹੱਥ ਉੱਪਰ ਕਰਤੇ ਮੈਂ।
ਹਾਂ ਹਾਂ, ਨੈਚੁਰਲੀ। ਓ ਹੋ ਹੋ ਹੋ।
ਹੱਥ ਉੱਪਰ ਕਰਤੇ, ਉਹ ਸਰੈਂਡਰ ਕਰਕੇ ਮੈਨੂੰ ਲੈ ਗਿਆ।
ਜੀ।
ਤੇ ਫਿਰ ਨਾਲ ਨਾਲ ਉਧਰ ਲੈ ਗਏ। ਫਿਰ ਪਾਕਿਸਤਾਨ ਦੇ ਵਿੱਚ, ਪਾਕਿਸਤਾਨ ਦੇ ਇਹ ਸੀਗਾ ਕਿ ਪਹਿਲਾਂ ਸਾਨੂੰ ਲਾਹੌਰ ਜੇਲ੍ਹ ਦੇ ਵਿੱਚ ਲੈ ਗਏ, ਸਿਵਲ ਜੇਲ੍ਹ ਦੇ ਵਿੱਚ, ਜਿਹੜੇ ਕਿ ਜਿਨ੍ਹਾਂ ਨੂੰ ਫਾਂਸੀ ਦੇਣੀ ਹੁੰਦੀ ਹੈ ਨਾ, ਅਲੱਗ-ਅਲੱਗ ਸੈੱਲ ਬਣੀ ਹੁੰਦੀ ਹੈ, ਇੱਕ ਇੱਕ ਸੈੱਲ, ਉਹਦੇ ਵਿੱਚੋਂ ਤੋਂ ਕੋਈ ਵਿੰਡੋ ਨਹੀਂ, ਕੋਈ ਕੁਝ ਨਹੀਂ, ਸਿਰਫ ਇੱਕ ਸੁਰਾਖ ਹੁੰਦਾ ਦਰਵਾਜ਼ੇ ਦੇ ਵਿੱਚ, ਉਹ ਦੇਖਣ ਵਾਸਤੇ।
ਉੱਥੇ ਜਾ ਕੇ ਫਿਰ ਕਿਸ ਤਰ੍ਹਾਂ ਦਾ ਬਿਹੇਵ ਕੀਤਾ? ਅੱਛਾ ਜੀ। ਜੀ ਜੀ ਜੀ। ਬਣੇ ਹੁੰਦੇ ਆ। ਉਹ ਦੇਖਣ ਵਾਸਤੇ। ਜੀ।
ਉਸ ਦੇ ਵਿੱਚ ਰੱਖਿਆ। ਇੱਕ ਇੱਕ ਰਾਤ ਨੂੰ ਪੂਰੀ ਸਾਨੂੰ ਰਾਤ ਘੱਟੋ ਘੱਟ 4-5 ਦਫਾ ਉਹਨਾਂ ਨੇ ਇੰਟਰਵਿਊ ਲਈ ਬੁਲਾਇਆ ਕਿ ਤੁਸੀਂ ਕਿੱਥੇ ਲੜਾਈ ਹੋ, ਕਿੱਥੇ ਕਿੱਥੇ ਲੜਾਈ ਲੜੀਆਂ, ਕਿੱਥੇ ਉਹ ਹੋ ਰਿਹਾ, ਸਾਰੀ ਇਨਫੋਰਮੇਸ਼ਨ।
ਓਕੇ। ਓ ਮਾਈ। ਅੱਛਾ ਜੀ।
ਉਹ ਸੀਓ ਸਾਡੇ ਨਾਲ ਸੀ। ਅਸੀਂ ਕਹਤਾ, ਮੈਂ ਤਾਂ ਕਹਿੰਦਾ ਵੀ ਸੀਓ ਸਾਡੇ ਨਾਲ ਆ, ਜੀ ਪੁੱਛਣਾ ਤੁਸੀਂ ਉਹਨੂੰ ਪੁੱਛ ਲਓ, ਉਹ ਪੁੱਛ ਲਓ, ਮੈਨੂੰ ਕੀ ਪਤਾ ਹੈਗਾ ਕਿ ਅਸੀਂ ਤਾਂ ਇੱਥੇ ਹਮਲਾ ਕਰਨ ਆਏ ਸੀਗੇ, ਰੋਡ ਬਲੋਕ ਲਗਾਉਣ ਆਏ ਸੀ, ਤੇ ਲੇਕਿਨ ਅਨਫੋਰਚੂਨੇਟਲੀ ਇਸ ਤਰੀਕੇ ਨਾਲ ਫਸ ਗਏ।
ਹਾਂ, ਉਹਨਾਂ ਨੂੰ ਪੁੱਛ ਲਓ। ਬਿਲਕੁਲ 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 ਬਿਲਕੁਲ। ਹਾਂ, ਬਿਲਕੁਲ।
ਤੇ ਉਹ ਫਿਰ ਉਸ ਜਗ੍ਹਾ ਦੇ ਉੱਪਰ ਸਿਰਫ ਇੱਕ ਕੰਬਲ ਦਿੱਤਾ ਸੀ ਉਹਨਾਂ ਨੇ, ਸਰਦੀਆਂ ਦੇ ਦਿਨ ਸੀ, ਸਤੰਬਰ, ਤੇ ਸਿਰਫ ਇੱਕ ਕੰਬਲ ਲਾਹੌਰ ਦੀ ਜੇਲ੍ਹ ਦੇ ਵਿੱਚ ਇੱਕ ਕੰਬਲ ਸੀ ਸਿਰਫ, ਉਸ ਦੇ ਉੱਪਰ ਹੀ ਲਟਕੇ, ਵਰਦੀ ਪਾਈ ਹੋਈ, ਮਿੱਟੀ ਧੁੰਦੀ ਆਈ, ਉਹ ਗੰਦੀ ਮੰਦੀ, ਤੇ ਹਰ 2 ਘੰਟੇ ਬਾਅਦ ਆ ਕੇ ਬੁਲਾ ਕੇ ਉਠਾ ਕੇ ਲੈ ਜਾਣਾ, ਗੱਲਬਾਤ ਕਰਨੀ।
ਅੱਛਾ ਜੀ। ਲਾਹੌਰ ਦੀ ਜੇਲ੍ਹ ਦੇ ਵਿੱਚ। ਕਿਆ ਬਾਤ। ਹਾਂ ਹਾਂ। ਅੱਛਾ ਜੀ। ਕਿੰਨੇ ਜਣੇ ਸੀ ਤੁਸੀਂ ਸਰ ਜਵਾਨ ਉਸ ਵੇਲੇ?
ਉੱਥੇ ਬਸ 5 ਅਫਸਰ, 6 ਜੇਸੀਓ, 132 ਜਵਾਨ ਫੜੇ ਗਏ ਸੀ।
ਜੀ। ਓਕੇ।
ਤੇ ਉਹ ਫਿਰ ਉੱਥੋਂ ਫਿਰ ਸਾਨੂੰ ਰਾਵਲਪਿੰਡੀ ਲੈ ਗਏ।
ਅੱਛਾ ਜੀ।
ਰਾਵਲਪਿੰਡੀ ਗੱਡੀ ਦੇ ਵਿੱਚ ਲੈ ਕੇ ਗਏ।
ਓਕੇ।
ਗੱਡੀ ਦੇ ਵਿੱਚ ਕੀ ਕੀਤਾ ਉਹਨੇ, ਸਾਡੇ ਹੱਥ ਬੰਨੇ ਹੋਏ ਤੇ ਪਿੱਛੇ ਅੱਖਾਂ ਤੇ ਪੱਟੀਆਂ ਬੰਨੀਆਂ ਹੋਈਆਂ, ਤੇ ਉਸ ਤਰੀਕੇ ਨਾਲ ਫਿਰ ਉੱਥੋਂ ਲੈ ਕੇ ਗਏ।
ਹਾਂ। ਓ ਹੋ ਹੋ ਹੋ।
ਰਾਵਲਪਿੰਡੀ ਸਿਵਲ ਜੇਲ੍ਹ ਦੇ ਵਿੱਚ ਉਹਨਾਂ ਨੇ ਸਾਨੂੰ ਅਲੱਗ ਕਰਤਾ।
ਅੱਛਾ ਜੀ।
ਜਿਹੜੇ ਸਾਡੇ ਸਿੱਖ ਅਫਸਰ ਸੀ ਨਾ, ਉਹਨਾਂ ਨੂੰ ਅਲੱਗ ਕਰਤਾ, ਦੂਜੇ ਅਲੱਗ ਸੀ।
ਅੱਛਾ, ਉਹਨਾਂ ਨੂੰ ਅਲੱਗ ਕਰਤਾ। ਸਿੱਖ ਅਫਸਰ ਕਿੰਨੇ ਸੀਗੇ ਤੋਂ ਉਸ ਵੇਲੇ?
ਉਸ ਟਾਈਮ ਮੇਰੇ 16 ਅਫਸਰ ਫੜੇ ਗਏ ਸੀਗੇ ਟੋਟਲ, ਬਾਅਦ ਦੇ ਵਿੱਚ ਵੀ ਜੋ ਕਿ ਜਿੱਥੋਂ ਅਲੱਗ ਅਲੱਗ ਜਗ੍ਹਾ ਤੋਂ।
ਓਕੇ ਜੀ। ਜੀ।
ਉੱਥੇ ਇੱਕ ਲੱਕੀਲੀ ਇੱਕ ਪੁਰਾਣਾ ਫੋਰ ਸਿੱਖ ਦਾ ਜੇਸੀਓ ਸੀ ਰਿਟਾਇਰਡ, ਜਿਹੜਾ ਕਿ ਰੀਐਮਪਲੋਇਡ ਸੀਗਾ।
ਅੱਛਾ ਜੀ। ਜੀ ਜੀ।
ਉਹਨੇ ਜਦੋਂ ਕਿਹਾ ਕਿ ਫੋਰ ਸਿੱਖ ਦੇ ਨੇ, ਉਹ ਬੜਾ ਖੁਸ਼ ਹੋਇਆ।
ਜੀ ਜੀ ਜੀ।
ਦੱਸੋ ਸਾਹਿਬ, ਮੈਂ ਤੁਹਾਡੇ ਲਈ ਕੀ ਕਰ ਸਕਦਾ?
ਉਹ ਪਾਕਿਸਤਾਨ ਦਾ ਸੀ?
ਉਹ ਪਾਕਿਸਤਾਨ ਦਾ ਸੀਗਾ, ਲੇਕਿਨ ਉਹਨੇ ਇੰਨੀ ਉਹ ਦਿਖਾਈ ਰੈਜੀਮੈਂਟਲ ਸਪਿਰਿਟ ਕਿ ਮੈਂ ਤੁਹਾਨੂੰ ਜੋ ਵੀ ਚਾਹੀਦਾ ਤੁਹਾਨੂੰ ਮੈਂ ਲਿਆ ਕੇ ਦਊਂਗਾ।
ਓਕੇ। ਵਾਹ, ਕਿਆ ਬਾਤ ਹੈ। ਓਕੇ।
ਉਹਨੇ ਫਰੂਟ ਲਿਆ ਕੇ ਦਿੱਤੇ, ਮਿਲਕ ਲਿਆ ਕੇ ਦਿੱਤੀ।
ਹਾਂ ਹਾਂ ਹਾਂ। ਵਾਹ ਜੀ ਵਾਹ।
ਸਾਡੇ ਕੋਲ ਕੱਪੜੇ ਤਾਂ ਹੈ ਨਹੀਂ ਸੀਗੇ, ਤੇ ਇੱਕ ਉਹਨਾਂ ਨੇ ਇੱਕ ਦੋ ਚਾਦਰਾਂ ਦਿੱਤੀਆਂ ਸੀਗੀਆਂ, ਇੱਕ ਥੱਲੇ ਵਿਛਾਉਣ ਲਈ।
ਕੁਛ ਵੀ ਨਹੀਂ ਸੀ। ਅੱਛਾ ਜੀ।
ਅਸੀਂ ਕੀਤਾ, ਸਾਰਿਆਂ ਨੇ ਆਪਣੇ ਕੱਪੜੇ ਤਾਰੇ, ਪਾਣੀ ਤੇ ਧੋ ਕੇ, ਪੈਂਟ ਕਮੀਜ਼ ਧੋ ਕੇ ਪਾਤੀ, ਧੋ ਕੇ ਪਾਤੀ, ਤੇ ਫਿਰ ਉਹ ਚਾਦਰਾਂ ਫੜ ਲਿਆ ਬੰਨ੍ਹ ਲਈਆਂ।
ਪਰ ਕਿਆ ਬਾਤ ਹੈ ਸਰ। ਹਾਂ, ਅੱਛਾ ਜੀ।
ਉਹਨਾਂ ਦਾ ਇੱਕ ਅਫਸਰ ਆਇਆ, ਉਹ ਆ ਕੇ ਗਾਲਾਂ ਕੱਢਣ ਲੱਗਿਆ, ਫਲਾਣਾ ਤੁਸੀਂ ਇਹ ਉਹ ਫਲਾਣਾ ਤਿੰਨ ਚਾਰ।
ਹਾਂ ਹਾਂ ਹਾਂ। ਅੱਛਾ।
ਅਸੀਂ ਕਿਹਾ ਠੀਕ ਹੈ, ਤੂੰ ਬੋਲੀ ਜਾ ਜੋ ਬੋਲਣਾ।
ਹਾਂ, ਬੋਲੀ ਜਾ ਤੇਰੇ।
ਤੇ ਇੱਕ ਸਾਡਾ ਅਫਸਰ ਸੀਗਾ, ਉਹਨੂੰ ਹਾਸਾ ਆ ਗਿਆ।
ਹਾਂ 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 ਹਾਂ
ਉਹ ਜਦੋਂ ਹੱਸ ਪਿਆ, ਅਸੀਂ ਵੀ ਹੱਸ ਪਏ ਸਾਰੇ। ਉਹ ਫਿਰ ਬੜਾ ਨਾਰਾਜ਼ ਹੋਇਆ, ਉਹਨੇ ਕਿਹਾ ਮੈਂ ਫਾਇਰ ਕਰਾ ਦੂੰਗਾ ਹੁਣੀ ਤੁਹਾਡੇ ਉੱਪਰ।
ਹਾਂ
ਅਸੀਂ ਉਹਨੂੰ ਚੁੱਪ ਕਰਾਇਆ ਕਿ ਚਲੋ ਅੰਦਰ ਚਲੋ। ਅਸੀਂ ਫਿਰ ਉਹ ਬੈਰਕ ਦੇ ਵਿੱਚ ਵੜ ਗਏ।
ਹਾਂ।
ਇਸ ਤਰੀਕੇ ਨਾਲ ਇਹ ਨਹੀਂ ਗੱਲ ਨਹੀਂ, 5 ਮਹੀਨੇ ਅਸੀਂ ਪਾਕਿਸਤਾਨ ਦੇ ਵਿੱਚ ਕੱਟ ਕੇ ਆਏ, 5 ਮਹੀਨੇ ਕੱਟ ਕੇ ਆਏ।
ਕਿੰਨੇ ਦਿਨ ਰਹੇ ਸਰ? 5 ਮਹੀਨੇ।
ਹੁਣ ਇਹ ਅੱਜ ਕੱਲ੍ਹ ਦੇ ਜਿਹੜੇ ਇਹ ਤੁਸੀਂ ਸਮਝਦੇ ਨਹੀਂ ਹੋ, ਸੀਓ ਕਿਉਂਕਿ ਮੇਰੇ ਨਾਲ ਸੀਗਾ, ਉੱਥੇ ਸਿਰਫ ਦੋ ਜਿਹੜੇ ਸੀ ਜਿਹੜੇ ਪਾਠ ਕਰ ਸਕਦੇ ਸੀਗੇ, ਇੱਕ ਮੈਂ ਸੀ, ਇੱਕ ਹੋਰ ਅਫਸਰ ਸੀਗਾ।
ਓਕੇ। ਜੀ। ਓਕੇ। ਓਕੇ।
ਅਸੀਂ ਦੋਨਾਂ ਨੇ ਪਾਠ ਕਰਨਾ, ਉਹ ਬਾਕੀ ਸਾਰੇ ਅਫਸਰਾਂ ਨੇ ਬੈਠ ਕੇ ਸੁਣਨਾ।
ਅਰੇ ਅਰੇ ਅਰੇ।
ਸਵੇਰੇ ਸ਼ਾਮ ਅਸੀਂ ਦੋਨੋਂ ਟਾਈਮ ਪਾਠ ਕਰਨਾ।
ਫਿਜ਼ੀਕਲੀ ਕੋਈ ਪਨਿਸ਼ਮੈਂਟ ਤਾਂ ਨਹੀਂ ਦਿੱਤੀ?
ਫਿਜ਼ੀਕਲ ਪਨਿਸ਼ਮੈਂਟ ਸਿਰਫ ਸੀਓ ਨੂੰ ਦਿੱਤੀ ਸੀ, ਤੇ ਉਹਨਾਂ ਟੌਰਚਰ ਕੀਤਾ ਗਿਆ ਸੀਗਾ ਉਹਨਾਂ ਤੋਂ ਖਬਰਾਂ ਲੈਣ ਲਈ, ਉਹ ਕਰਨ ਲਈ।
ਸੀਓ ਨੂੰ ਦਿੱਤੀ ਸੀ, ਹੈਂ? ਜੀ ਜੀ ਜੀ।
ਫਿਰ ਕੀ ਕੀਤਾ ਉੱਥੇ ਉਹਨਾਂ ਨੇ, ਸੀਓ ਨੂੰ ਲੈ ਗਏ ਸਾਡੇ ਤੋਂ ਅਲੱਗ।
ਜੀ।
ਅਸੀਂ ਸਾਰਿਆਂ ਨੇ ਸਟ੍ਰਾਈਕ ਕਰਤੀ। ਅਸੀਂ ਕਿਹਾ ਅਸੀਂ ਨਹੀਂ ਖਾਣਾ ਖਾਣਾ, ਪਹਿਲਾਂ ਸੀਓ ਨੂੰ ਵਾਪਸ ਲੈ ਕੇ ਆਓ।
ਹਾਂ। ਓਕੇ। ਜੀ।
ਇੱਕ ਦਿਨ ਅਸੀਂ ਖਾਣਾ ਨਹੀਂ ਖਾਧਾ, ਤੇ ਫਿਰ ਦੂਜੇ ਦਿਨ ਸੀਓ ਨੂੰ ਵਾਪਸ ਲਿਆਂਦਾ ਗਿਆ।
ਹਾਂ ਹਾਂ ਹਾਂ। ਜੀ।
ਤੇ ਫਿਰ ਉੱਥੇ ਗਿਆ ਸਿੱਖ ਰੈਜੀਮੈਂਟ ਜਲੰਧਰ ਦੇ ਸੀਗੇ, ਕਰਨਲ ਅਨੰਤ ਸਿੰਘ, ਅਨੰਤ ਸਿੰਘ, ਅਨੰਤ ਸਿੰਘ ਜਲੰਧਰ ਦੇ ਸੀਗੇ, ਬਹੁਤ ਬਹਾਦਰ ਕਮਾਂਡਿੰਗ ਅਫਸਰ ਰਹੇ ਨੇ।
ਸੀਓ ਕਿੱਥੋਂ ਦੇ ਸੀਗੇ ਜਿਹੜੇ ਸੀਗੇ? ਸਿੱਖ ਜਲੰਧਰ ਦੇ ਸੀ। ਕਰਨਲ ਅਨੰਤ ਸਿੰਘ। ਜੀ।
ਤੇ ਫਿਰ ਉਹਨਾਂ ਤੋਂ ਇਕੱਠੇ ਉਸਤੇ ਰਹੇ।
ਹਾਂ। ਰਿਹਾ ਕਿ ਹਾਂ।
ਜਦੋਂ ਉੱਥੇ ਆਉਂਦਾ ਸੀ, ਜਿੰਨੇ ਵੀ ਉੱਥੇ ਮੈਨੂੰ ਪਤਾ ਲੱਗਦਾ ਸੀਗਾ ਕਿ ਦੂਸਰੀ ਬੈਰਿਕਸ ਦੇ ਵਿੱਚ ਕੋਈ ਕਿਹੜੇ ਅਫਸਰ ਨੇ, ਉਹ ਸਾਰਿਆਂ ਦੇ ਨਾਂ ਲਿਖੇ, ਮੈਨੂੰ ਕਿਹਾ ਤੂੰ ਲਿਖੀ ਜਾ।
ਜੀ। ਜੀ। ਅੱਛਾ ਜੀ।
ਉਹ ਸਾਰਿਆਂ ਦੇ ਨਾਂ ਲਿਖੇ, 32 ਅਫਸਰਾਂ ਦੇ ਨਾਂ ਲਿਖ ਕੇ ਆਪਣੀ ਜਰਾਬ ਦੇ ਵਿੱਚ ਪਾ ਕੇ ਲੈ ਕੇ ਆਇਆ ਸੀ।
ਓਕੇ। ਓਕੇ।
ਉਹ ਕਿਉਂਕਿ ਨਹੀਂ ਤਾਂ ਫੜਿਆ ਜਾਣਾ ਸੀਗਾ।
ਫੜਿਆ ਜਾਣਾ, ਬਿਲਕੁਲ ਬਿਲਕੁਲ।
ਤੋ ਪਰ ਲੇਕਿਨ ਵਾਪਸ ਆਉਂਦੇ ਉਹਨਾਂ ਨੇ ਜ਼ਿਆਦਾ ਸਖਤੀ ਨਹੀਂ ਕੀਤੀ ਸਾਡੇ ਨਾਲ।
ਜੀ ਜੀ ਜੀ।
ਤੇ
ਅੱਛਾ ਸਰ, ਫਿਰ ਉਹਨੇ ਰਿਹਾ ਕਿਸ ਤਰ੍ਹਾਂ, ਕੀ ਸਰਕਾਰਾਂ ਨੇ ਇੱਕ ਦੂਜੇ ਨਾਲ ਤਾਲਮੇਲ?
ਸਰਕਾਰਾਂ ਨੇ ਇੱਕ ਦੂਜੇ ਨਾਲ ਤਾਲਮੇਲ ਕੀਤਾ ਸੀਗਾ।
ਜੀ।
ਉਸ ਦੇ ਉੱਪਰ ਤਾਸ਼ਕੰਦ ਐਗਰੀਮੈਂਟ ਹੋਇਆ ਸੀਗਾ, ਜਿੱਥੇ ਲਾਲ ਬਹਾਦਰ ਸ਼ਾਸਤਰੀ ਦੀ ਡੈਥ ਵੀ ਹੋ ਗਈ ਸੀਗੀ।
ਹੂੰ। ਜੀ ਜੀ।
ਤੇ ਉਸ ਤੋਂ ਬਾਅਦ ਫਿਰ ਉਹ ਭੇਜਿਆ ਗਿਆ ਵਾਪਸ।
ਤੁਹਾਨੂੰ ਭੇਜਿਆ ਉਧਰ।
ਉਹ ਫਿਰ ਮੈਂ ਲਿਸਟ ਲਿਆ ਕੇ ਪ੍ਰਿਜ਼ਨਰ ਆਫ ਵਾਰ ਕੈਂਪ ਸਾਨੂੰ ਰੱਖਿਆ ਗਿਆ, ਸਾਨੂੰ ਵਾਪਸ ਇਕੱਠੇ ਕੈਂਪ ਦੇ ਵਿੱਚ।
ਓ ਹਾਂ। ਜੀ।
ਉੱਥੇ ਮੈਂ ਲਿਸਟ ਦਿੱਤੀ। ਫਿਰ ਇੱਥੋਂ ਆਰਮੀ ਕਮਾਂਡਰ ਸਾਡੇ ਪਾਕਿਸਤਾਨ ਗਏ।
ਓਕੇ।
ਉਹਨਾਂ ਨੇ ਕਿਹਾ ਇਹ ਅਫਸਰ ਤੁਹਾਡੇ ਕੋਲ ਨੇ, ਇਹਨਾਂ ਨੂੰ ਛੱਡੋ।
ਹਾਂ ਹਾਂ ਹਾਂ। ਓਕੇ।
ਤਾਂ ਉਹ ਜਾ ਕੇ ਕਿਤੇ ਛੱਡੇ ਗਏ ਸੀਗੇ, ਅਦਰਵਾਈਜ਼ ਤਾਂ ਨਹੀਂ ਸੀ ਹੁੰਦੇ।
ਆ ਹਾ ਹਾ।
ਇਸ ਤਰੀਕੇ ਨਾਲ ਸਭ ਤੋਂ ਜਿਹੜੀ ਡਿਫਿਕਲਟ ਲਾਈਫ ਮੈਂ ਮਹਿਸੂਸ ਕੀਤੀ, ਲੜਾਈ ਮਰਨ ਦਾ ਡਰ ਨਹੀਂ ਸੀਗਾ ਵੀ ਲੜਨਾ ਮਰਨਾ, ਜਦੋਂ ਮਰਨਾ ਮਰਨਾ ਕੋਈ ਫਰਕ ਨਹੀਂ ਪੈਂਦਾ, ਲੇਕਿਨ ਪ੍ਰਿਜ਼ਨਰ ਆਫ ਵਾਰ ਲਾਈਫ ਸਭ ਤੋਂ ਟਫ ਲਾਈਫ ਰਹੀ ਹੈ ਮੇਰੀ।
ਹੂੰ। ਜੀ। ਓ ਹੋ ਹੋ, ਕਿਆ ਬਾਤ ਹੈ। ਓਕੇ।
ਉਸ ਟਾਈਪ ਲਾਈਫ ਦੇ ਵਿੱਚ ਵੀ ਜਦੋਂ ਕਿ ਅਕਤੂਬਰ ਦੇ ਮਹੀਨੇ ਵਿੱਚ 10 ਮੇਰੇ ਵਾਈਫ ਦੇ ਬੇਟਾ ਪੈਦਾ ਹੋਇਆ ਔਰ ਉਹਦੀ ਡੈਥ ਹੋ ਗਈ।
ਜੀ। ਹਾਂ,
ਉਹ ਚਿੱਠੀ ਸਾਨੂੰ ਜਾ ਕੇ ਬਹੁਤ ਲੇਟ ਮਿਲੀ, ਲੇਕਿਨ ਉਹ ਸਭ ਤੋਂ ਵੱਡਾ ਗਮ ਲੱਗਿਆ ਮੈਨੂੰ ਉੱਥੇ।
ਲੇਟ ਮਿਲੀ। ਓਹੋ,
ਤੇ ਪ੍ਰਿਜ਼ਨ ਆਫ ਵਾਰ ਲਾਈਫ ਬਹੁਤ ਟਫ ਰਹੀ ਸੀ।
is a so difficult sir.
ਇਹ ਸਾਰੀ 1965 ਦੀ ਲੜਾਈ ਦੇ ਵਿੱਚ ਤੁਹਾਨੂੰ ਕਿਤੇ ਨਾਲ ਕੀਤੀ ਹੈ।
ਜੀ ਬਿਲਕੁਲ। ਦੋਸਤੋ, ਮੈਂ ਦੱਸਣਾ ਚਾਹੁੰਦਾ ਕਿ ਇਹ 1965 ਦੀ ਲੜਾਈ ਦਾ ਜ਼ਿਕਰ ਕਰ ਰਹੇ ਸਨ ਔਰ 5 ਮਹੀਨੇ ਤੱਕ ਪਾਕਿਸਤਾਨ ਦੀ ਜੇਲ੍ਹ ਦੇ ਵਿੱਚ ਰਹੇ ਨੇ। ਇਸ ਸਮੇਂ ਜਿਹੜੇ ਮੇਰੇ ਨਾਲ ਬੈਠੇ ਹੋਏ ਨੇ ਕਰਨਲ ਬਲਦੇਵ ਸਿੰਘ ਚਹਿਲ ਸਾਹਿਬ ਜੀ, ਔਰ 5 ਮਹੀਨੇ ਮਤਲਬ ਕਿਸ ਤਰ੍ਹਾਂ ਪੂਰੀ ਡਿਟੇਲ ਦੇ ਵਿੱਚ ਇਹਨਾਂ ਨੇ ਗੱਲਬਾਤ ਕੀਤੀ। ਔਰ ਕਮਾਲ ਦੀ ਗੱਲ ਹੈ ਕਿ ਮਤਲਬ ਦੇਖੋ ਕਿਸ ਤਰ੍ਹਾਂ ਹਾਲਾਤਾਂ ਦੇ ਨਾਲ ਸਮਝੌਤਾ ਕਰਨਾ ਪੈਂਦਾ ਹੈ, ਔਰ ਜੇਕਰ ਇਹ ਵੀ ਗਲਤੀ ਕਰ ਜਾਂਦੇ ਤਾਂ ਸ਼ਾਇਦ ਕੁਛ ਦਾ ਕੁਛ ਹੁੰਦਾ, ਅੱਜ ਅਸੀਂ ਨਾ ਬੈਠੇ ਹੁੰਦੇ। ਪਰ ਗੱਲ ਇੱਕ ਹੈ ਕਿ ਜਿਸ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ। ਅਕਾਲ ਪੁਰਖ ਦੀ ਕਿਰਪਾ ਜਿਸ ਤੇ ਹੋਈ ਉਹ ਹਮੇਸ਼ਾ ਵਾਸਤੇ ਚੜ੍ਹਦੀ ਕਲਾ ਵਿੱਚ ਰਹੇ। ਉਸੇ ਚੜ੍ਹਦੀ ਕਲਾ ਦੇ ਪਾਤਰ ਬਣੇ ਹੋਏ ਨੇ ਅੱਜ ਵੀ ਕਰਨਲ ਬਲਦੇਵ ਸਿੰਘ ਚਹਿਲ ਸਾਹਿਬ। 1971 ਦੀ ਲੜਾਈ ਬਾਰੇ ਵੀ ਇਹਨਾਂ ਦੇ ਨਾਲ ਆਪਾਂ ਗੱਲਬਾਤ ਕਰਾਂਗੇ, ਪਰ ਉਹ ਕਰਾਂਗੇ ਅਗਲੇ ਐਪੀਸੋਡ ਦੇ ਵਿੱਚ।